ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਅੱਜ ਆਪਾਂ ਬਣਾਇਆ tukiya da achar। ਕਈ ਇਹਨੂੰ kikardiya faliya ਵੀ ਕਹਿ ਦਿੰਦੇ ਨੇ ਤੇ ਇਹਨੂੰ ਆਯੁਰਵੈਦਿਕ ਅਚਾਰ ਆਖਿਆ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਬੜੇ ਹੀ ਗੁਣ ਹੈ ਜਿਹੜੀਆਂ ਸਾਡੀਆਂ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਦੇ ਹੈ। ਜੋੜਾਂ ਦੇ ਦਰਦਾਂ ਲਈ ਬਹੁਤ ਵਧੀਆ, ਕਮਰ ਦਰਦ ਲਈ, ਦੰਦਾਂ ਦੇ ਲਈ, ਹੋਰ ਪਤਾ ਨਹੀਂ ਇਹਦੇ ਕਿੰਨੇ ਕਿੰਨੇ ਫਾਇਦੇ ਨੇ, ਉਹ ਤੁਹਾਨੂੰ ਮੇਰੇ ਤੋਂ ਸ਼ਾਇਦ ਜ਼ਿਆਦਾ ਪਤਾ ਹੋਵੇ। ਪਰ ਇਹ ਮਜ਼ੇਦਾਰ ਜਿਹਾ ਅਚਾਰ ਬਣਾਉਣਾ ਬੜਾ ਹੀ ਸੌਖਾ ਹੈ। ਅੱਜ ਇੱਕ ਵੀਰ ਦੀ ਫਰਮਾਇਸ਼ ਸੀ ਕਿ ਸਪੈਸ਼ਲ ਇਹ ਅਚਾਰ ਬਣਾਇਆ ਜਾਵੇ, ਕਿਉਂਕਿ ਉਹਨੇ ਤੁੱਕੇ ਜਿਹੜੇ ਉਹ ਘਰ ਵਿੱਚ ਲਿਆ ਰੱਖੇ ਆ। ਜ਼ਿਆਦਾ ਸਮਾਂ ਨਹੀਂ ਸੀ, ਪਰ ਮੈਂ ਫਿਰ ਵੀ ਟਾਈਮ ਕੱਢਿਆ, ਆਪਾਂ ਅੱਜ ਅਚਾਰ ਦੀ ਵੀਡੀਓ ਬਣਾਉਣੀ ਸੀ। ਇਸ ਲਈ ਆਪਾਂ ਸਭ ਤੋਂ ਪਹਿਲਾਂ ਲਏ ਆ ਅੱਧਾ ਕਿਲੋ ਤੁੱਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਡੁੰਗ ਲਿਓ, ਜਿਹੜੀਆਂ ਡੰਡੀਆਂ ਵਗੈਰਾ ਹੋਈਆਂ ਉਹ ਤੁਸੀਂ ਕੱਟ ਦੇਣੀ ਹੈ। ਉਸ ਤੋਂ ਬਾਅਦ ਜਿਹੜੇ ਵੀ ਪੀਸਾਂ ਵਿੱਚ ਤੁਸੀਂ ਚਾਹੋ ਇਹਨੂੰ ਕੱਟ ਸਕਦੇ ਹੋ, ਚਾਹੇ ਇਹਦਾ ਇੱਕ ਇੱਕ ਪੀਸ ਕਰ ਲਓ, ਚਾਹੇ ਦੋ ਕਰ ਲਓ, ਚਾਹੇ ਚਾਰ ਕਰ ਲਓ। ਕਈ ਇਸੇ ਤਰ੍ਹਾਂ ਲੰਬੀਆਂ ਵੀ ਪਾ ਲੈਂਦੇ ਆ, ਉਹ ਸਮੇਂ ਤੇ ਡਿਪੈਂਡ ਕਰਦਾ ਕਿ ਤੁਹਾਡੇ ਕੋਲ ਕਿੰਨਾ ਕੁ ਸਮਾਂ, ਉਸ ਹਿਸਾਬ ਨਾਲ ਤੁਸੀਂ ਕਰ ਲਿਓ। ਪਰ ਮੈਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਅੱਜ ਲੰਬੀਆਂ ਹੀ ਰੱਖੀਆਂ, ਕਿਉਂਕਿ ਟਾਈਮ ਵੀ ਘੱਟ ਸੀ ਤੇ ਬਾਕੀ ਇਹ ਜਦੋਂ ਬਣ ਜਾਣਗੀਆਂ ਇਹਨਾਂ ਨੇ ਆਪਣੇ ਆਪ ਹੀ ਟੁੱਟ ਜਾਣਾ, ਕਿਉਂਕਿ ਇਹ ਸੌਫਟ ਹੀ ਇੰਨੀਆਂ ਹੋ ਜਾਣਗੀਆਂ। ਚੰਗੀ ਤਰ੍ਹਾਂ ਇਹਨਾਂ ਨੂੰ ਦੇਖ ਕੇ ਤੁਸੀਂ ਕੱਟ ਲੈਣਾ। ਥੋੜ੍ਹਾ ਜਿਹਾ ਵੀ ਕੋਈ ਪੀਸ ਖਰਾਬ ਹੋਵੇ ਤੁਸੀਂ ਉਹਨੂੰ ਬਾਹਰ ਕੱਢ ਦਿਓ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਆਪਣਾ ਅਚਾਰ ਲੰਬੀ ਦੇਰ ਤੱਕ ਚੱਲੇ। ਇਸੇ ਲਈ ਵਧੀਆ ਵਧੀਆ ਇਹਦੇ ਵਿੱਚ ਤੁੱਕਿਆਂ ਦੀ ਛਾਂਟ ਕਰਿਓ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਗੱਲ ਧਿਆਨ ਰੱਖਣ ਵਾਲੀ ਹੈ, ਜਿਹੜੀਆਂ ਇਹਦੇ ਵਿੱਚ ਗਿਰੀਆਂ ਉਹ ਜ਼ਿਆਦਾ ਸਖਤ ਨਾ ਹੋਣ, ਬਿਲਕੁਲ ਸੌਫਟ ਸੌਫਟ ਜੇ ਤੁੱਕੇ ਲਿਓ, ਉਹਨਾਂ ਦਾ ਹੀ ਅਚਾਰ ਹੈ ਜਿਹੜਾ ਸਿਹਤ ਲਈ ਵਧੀਆ ਹੁੰਦਾ। ਜ਼ਿਆਦਾ ਮੋਟੀਆਂ ਗਿਰੀਆਂ ਵਾਲਿਆਂ ਦਾ ਅਚਾਰ ਵਧੀਆ ਨਹੀਂ ਬਣਦਾ। ਜੇ ਗਿਰੀਆਂ ਮੋਟੀਆਂ ਹੋਣ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿਓ। 2-3 ਵਾਰ ਆਪਾਂ ਇਹਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿਆ, ਜਿੰਨੀ ਵੀ ਮਿੱਟੀ ਲੱਗੀ ਸੀ ਸਾਰੀ ਉਤਰ ਗਈ ਤੇ ਇਹਨਾਂ ਦਾ ਬੜਾ ਹੀ ਸੋਹਣਾ ਕਲਰ ਹੈ ਜਿਹੜਾ ਨਿਕਲਿਆ ਆ। ਉਸ ਤੋਂ ਬਾਅਦ ਫਿਰ ਆਪਾਂ ਲਈ ਇੱਕ ਕੜਾਈ, ਉਹਦੇ ਵਿੱਚ ਓਨਾ ਪਾਣੀ ਪਾਇਓ ਜਿੰਨੇ ਵਿੱਚ ਸਾਰੇ ਤੁੱਕੇ ਜਿਹੜੇ ਚੰਗੀ ਤਰ੍ਹਾਂ ਡਿੱਪ ਹੋ ਜਾਣ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਫਿਰ ਤੁਸੀਂ ਤੁੱਕਿਆਂ ਨੂੰ ਵਿੱਚ ਪਾਉਣਾ, ਠੰਡੇ ਪਾਣੀ ਦੇ ਵਿੱਚ ਬਿਲਕੁਲ ਨਾ ਪਾਇਓ। ਅਚਾਰ ਖਾਣ ਵੇਲੇ ਜਿਹੜੇ ਜ਼ਿਆਦਾ ਕੁੜੱਤਣ ਮੰਨਦੇ ਨੇ ਵੀ ਇਹ ਚੀਜ਼ਾਂ ਵਿੱਚ ਕੁੜੱਤਣ ਹੁੰਦੀ ਹੈ, ਉਹ ਅੱਧਾ ਚਮਚ ਨਮਕ ਦਾ ਪਾ ਲਿਓ, ਫਿਰ ਉਬਾਲਿਓ, ਸਾਰੀ ਕੁੜੱਤਣ ਹੈ ਜਿਹੜੀ ਬਾਹਰ ਨਿਕਲ ਜੂ। ਪਰ ਜਿਹੜੇ ਇਹਦੇ ਗੁਣ ਜਾਣਦੇ ਆ ਉਹ ਇਸੇ ਤਰ੍ਹਾਂ ਹੀ ਉਬਾਲਣਗੇ, ਕਿਉਂਕਿ ਕੁਝ ਚੀਜ਼ਾਂ ਤਾਂ ਹੀ ਬਣੀਆਂ ਹੁੰਦੀਆਂ, ਤਾਂ ਹੀ ਉਹ ਅੰਦਰ ਜਾ ਕੇ ਸਾਡੀਆਂ ਬਿਮਾਰੀਆਂ ਠੀਕ ਕਰਦੀਆਂ, ਜੇ ਅਸੀਂ ਉਹਨਾਂ ਨੂੰ ਉਸੇ ਤਰੀਕੇ ਨਾਲ ਖਾਵਾਂਗੇ। 5 ਤੋਂ 6 ਮਿੰਟ ਲਗਾਤਾਰ ਆਪਾਂ ਇਹਨੂੰ ਫੁੱਲ ਫਲੇਮ ਤੇ ਉਬਾਲਿਆ। ਉਸ ਤੋਂ ਬਾਅਦ ਹੱਥਾਂ ਨਾਲ ਤੁਸੀਂ ਇਹਨੂੰ ਦਬਾ ਕੇ ਜੇ ਦੇਖ ਲਿਓ, ਜਦੋਂ ਹੀ ਇਹ ਟੁੱਟਣ ਜੇ ਲੱਗ ਗਈਆਂ, ਸੌਫਟ ਹੋ ਗਈਆਂ, ਗੈਸ ਨੂੰ ਤੁਸੀਂ ਬੰਦ ਕਰ ਦਿਓ ਤੇ ਨਾਲ ਦੀ ਨਾਲ ਹੀ ਇਹਨੂੰ ਛੰਨਣੀ ਵਿੱਚ ਪਾ ਕੇ ਬਾਹਰ ਕੱਢ ਲਿਓ। ਇਹਦਾ ਪਾਣੀ ਵੀ ਬਿਲਕੁਲ ਵੇਸਟ ਨਾ ਕਰਿਓ, ਕਿਉਂਕਿ ਉਹਦੇ ਵੀ ਬੜੇ ਫਾਇਦੇ ਨੇ। ਜਿਨ੍ਹਾਂ ਦੇ ਮਸੂੜਿਆਂ ਵਿੱਚੋਂ ਖੂਨ ਆਉਂਦਾ, ਜ਼ਿਆਦਾ ਮੂੰਹ ਵਿੱਚ ਛਾਲੇ ਹੁੰਦੇ ਨੇ ਜਾਂ ਗਲਾ ਖਰਾਬ ਰਹਿੰਦਾ, ਤੁਸੀਂ ਇਸ ਪਾਣੀ ਨਾਲ ਕੁਰਲੀਆਂ ਜਾਂ ਗਰਾਰੇ ਕਰ ਸਕਦੇ ਹੋ। ਸਾਰੇ ਤੁੱਕਿਆਂ ਨੂੰ ਬਾਹਰ ਕੱਢ ਕੇ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ। ਕਈ ਇੱਥੇ ਜਦੋਂ ਹੀ ਤੁੱਕਿਆਂ ਨੂੰ ਉਬਾਲ ਲੈਂਦੇ ਨੇ, 2-3 ਵਾਰੀ ਠੰਡੇ ਪਾਣੀ ਨਾਲ ਧੋਂਦੇ ਨੇ।
ਇਸ ਤਰ੍ਹਾਂ ਨਾ ਕਰਿਓ, ਕਿਉਂਕਿ ਉਹਦੇ ਨਾਲ ਤੁੱਕਿਆਂ ਦੇ ਅੰਦਰ ਤੱਕ ਪਾਣੀ ਚਲਾ ਜਾਂਦਾ, ਕਿਉਂਕਿ ਜਦੋਂ ਹੀ ਆਪਾਂ ਗਰਮ ਪਾਣੀ ਨਾਲ ਉਬਾਲਦੇ ਹਾਂ ਤਾਂ ਬੜੀ ਛੇਤੀ ਠੰਡੇ ਹੁੰਦੇ ਨੇ, ਕਿਉਂਕਿ ਭਾਫ ਬਣ ਕੇ ਪਾਣੀ ਹੈ ਜਿਹੜਾ ਉਹ ਚਲਾ ਜਾਂਦਾ ਹੈਗਾ। ਪਰ ਜਦੋਂ ਹੀ ਤੁਸੀਂ ਠੰਡੇ ਪਾਣੀ ਥੱਲੇ ਧੋ ਲਏ ਤਾਂ ਪਾਣੀ ਅੰਦਰ ਤੱਕ ਚਲਾ ਜਾਊਗਾ, ਤਾਂ ਦੇਰ ਨਾਲ ਸੁੱਕਣਗੇ ਤੇ ਇਹਦੇ ਨਾਲ ਕਈ ਵਾਰੀ ਅਚਾਰ ਹੈ ਜਿਹੜਾ ਉਹ ਖਰਾਬ ਵੀ ਹੋ ਜਾਂਦਾ। ਜੇ ਧੁੱਪ ਵਿੱਚ ਸੁਕਾਉਣੇ ਹੋ ਤਾਂ ਅੱਧਾ ਕੁ ਘੰਟਾ ਹੀ ਧੁੱਪ ਵਿੱਚ ਰੱਖਿਓ, ਬਾਅਦ ਵਿੱਚ ਪੱਖੇ ਥੱਲੇ ਚੰਗੀ ਤਰ੍ਹਾਂ ਸੁਕਾਇਓ, ਕਿਉਂਕਿ ਜ਼ਿਆਦਾ ਲੰਬੀ ਦੇਰ ਤੱਕ ਧੁੱਪ ਵਿੱਚ ਰੱਖਣ ਵਾਲੇ ਚੀੜੇ ਹੋ ਜਾਂਦੇ ਆ, ਤਾਂ ਖਾਣ ਵਿੱਚ ਵਧੀਆ ਨਹੀਂ ਲੱਗਦੇ, ਸਖਤ ਹੋ ਜਾਂਦੇ ਆ। ਮਤਲਬ ਸਾਰੇ ਮਸਾਲੇ ਆਪਾਂ ਤਿਆਰ ਕਰਕੇ ਰੱਖ ਲਏ ਤਾਂ ਕਿ ਕੋਈ ਵੀ ਚੀਜ਼ ਹੈ ਜਿਹੜੀ ਉਹ ਰਹਿ ਨਾ ਜਾਵੇ। ਅੱਧਾ ਕਿਲੋ ਅਚਾਰ ਬਣਾਉਣ ਲਈ ਆਪਾਂ ਇਹ ਸਮਾਨ ਲੈ ਰਹੇ ਹਾਂ, ਪਰ ਨਾਲ ਨਾਲ ਮੈਂ ਤੁਹਾਨੂੰ ਕਿਲੋ ਦਾ ਹਿਸਾਬ ਵੀ ਦੱਸਦੀ ਜਾਊਂਗੀ, ਧਿਆਨ ਨਾਲ ਸੁਣਿਓ। 1.5 ਚਮਚ ਲਿਆ ਆਪਾਂ ਜੀਰੇ ਦਾ, ਇੱਥੇ 1.5 ਚਮਚੀ ਲਿਆ ਆਪਾਂ ਸੌਂਫ ਦਾ। ਪਰ ਜੇ ਤੁਸੀਂ 1 ਕਿਲੋ ਲੈ ਰਹੇ ਹੋ ਤਾਂ ਇਹ ਚੀਜ਼ਾਂ ਤੋਲ ਦੇ ਵਿੱਚ 20 ਤੋਂ 25 ਗ੍ਰਾਮ ਹੋਣੀਆਂ ਚਾਹੀਦੀਆਂ ਦੋਨੇ, ਇੰਨੀਆਂ ਤੁਸੀਂ ਪਾ ਸਕਦੇ ਹੋ ਆਰਾਮ ਨਾਲ। ਹੌਲੀ ਹੌਲੀ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। 1 ਚਮਚ ਲਿਆ ਆਪਾਂ ਸਾਬਤ ਧਨੀਆ, ਜਿਹੜਾ ਕਿ ਆਪਣਾ ਸੁੱਕਾ ਧਨੀਆ ਹੁੰਦਾ, ਉਹਨੂੰ ਵੀ ਹੌਲੀ ਹੌਲੀ ਪਕਾਵਾਂਗੇ, ਪਰ ਕਿਲੋ ਅਚਾਰ ਵਿੱਚ ਤੁਸੀਂ 2 ਚਮਚ ਭਰ ਕੇ ਪਾ ਲਿਓ। ਪੌਣਾ ਚਮਚ ਲਿਆ ਆਪਾਂ ਇਹਦੇ ਵਿੱਚ ਮੇਥੀ ਦਾਣਾ, ਤੁਸੀਂ ਡਬਲ ਕਰਦੇ ਜਾਣਾ, ਇਸ ਗੱਲ ਦਾ ਧਿਆਨ ਰੱਖਿਓ। ਸੌਂਫ, ਜੀਰਾ, ਇਹ ਚੀਜ਼ਾਂ 20 ਤੋਂ 25 ਗ੍ਰਾਮ ਹੋਣ, ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਿਓ, ਹੌਲੀ ਹੌਲੀ ਪਕਾਇਓ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਇੱਕ ਟੁਕੜਾ ਪਾਇਆ ਆਪਾਂ ਛੋਟਾ ਜਿਹਾ ਦਾਲਚੀਨੀ ਦਾ, ਯਾਨੀ ਕਿ ਕਿਲੋ ਅਚਾਰ ਦੇ ਸਮਾਨ ਵਿੱਚ ਤੁਸੀਂ 5 ਗ੍ਰਾਮ ਤੱਕ ਦਾਲਚੀਨੀ ਪਾਇਓ। 10 ਗ੍ਰਾਮ ਤੱਕ ਪਾ ਲਿਓ ਕਾਲੀਆਂ ਮਿਰਚਾਂ, 8 ਤੋਂ 10 ਗ੍ਰਾਮ ਪਾ ਸਕਦੇ ਹੋ। ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੀਆਂ। ਤੁਸੀਂ ਚਾਹੋ ਤਾਂ ਕਾਲੀਆਂ ਮਿਰਚਾਂ ਜਿਹੜੀਆਂ ਉਹ ਸਾਬਤ ਵੀ ਪਾ ਸਕਦੇ ਹੋ। ਹਲਕਾ ਹਲਕਾ ਜਿਹਾ ਸਾਰਾ ਸਮਾਨ ਆਪਾਂ ਰੋਸਟ ਕਰ ਲਿਆ, ਇਹਦੀ ਨਮੀ ਜਿਹੀ ਖਤਮ ਕਰ ਲਈ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ। 10 ਤੋਂ 15 ਸਕਿੰਟਾਂ ਤੱਕ ਹੀ ਇਹਨੂੰ ਹਲਕਾ ਜਿਹਾ ਵਿੱਚ ਮਿਕਸ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਗੈਸ ਬੰਦ ਕਰ ਦਿਓ ਤੇ ਇਹਨੂੰ ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਰੋਸਟ ਕਰਨਾ, ਬਸ 25 ਤੋਂ 30 ਸਕਿੰਟਾਂ ਤੱਕ ਕਰਕੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਠੰਡੇ ਹੋ ਜਾਣ। ਤੁਸੀਂ ਚਾਹੋ ਤਾਂ ਇਹਨੂੰ 1 ਘੰਟਾ ਧੁੱਪ ਲਗਾ ਸਕਦੇ ਹੋ, ਫਿਰ ਇਸ ਤਰੀਕੇ ਨਾਲ ਰੋਸਟ ਕਰਨ ਦੀ ਕੋਈ ਜ਼ਰੂਰਤ ਨਹੀਂ। ਉਸੇ ਪੈਨ ਵਿੱਚ ਆਪਾਂ ਥੋੜ੍ਹੀ ਜਿਹੀ ਕਲੌਂਜੀ ਪਾ ਕੇ ਹਲਕਾ ਜਿਹਾ ਪੈਨ ਨੂੰ ਹਿਲਾਤਾ ਤਾਂ ਕਿ ਇਹਦੀ ਵੀ ਨਮੀ ਜਿਹੀ ਖਤਮ ਹੋ ਜੇ। ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਨਹੀਂ ਰੱਖਦੇ ਵੀ ਆਪਣਾ ਅਚਾਰ ਹੈ ਜਿਹੜਾ ਉਹ ਖਰਾਬ ਨਾ ਹੋਵੇ, ਬਸ ਇਹ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈਗਾ। ਫਿਰ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਦਰਦਰਾ ਜਿਹਾ ਪੀਸਿਓ, ਮਤਲਬ ਜ਼ਿਆਦਾ ਮੋਟਾ ਵੀ ਨਾ ਰੱਖਿਓ ਤੇ ਜ਼ਿਆਦਾ ਬਰੀਕ ਵੀ ਨਾ ਕਰਿਓ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 1 ਚਮਚ ਭਰ ਕੇ ਪਾਇਆ ਹਲਦੀ ਦਾ ਤੇ ਅੱਧਾ ਚਮਚ ਪਾਇਆ ਆਪਾਂ ਤਿੱਖੀ ਮਿਰਚ ਦਾ। ਇੱਥੇ ਧਿਆਨ ਰੱਖਿਓ ਕਿਉਂਕਿ ਆਪਾਂ ਤਿੱਖੀ ਮਿਰਚ ਅਚਾਰ ਵਿੱਚ ਘੱਟ ਪਾਉਣੇ ਆ, ਜਿਹੜੀ ਸਬਜ਼ੀ ਵਾਲੀ ਮਿਰਚ ਆਪਾਂ ਇਹ ਉਹੀ ਪਾਈ ਹੈ। ਤੇ ਅੱਧਾ ਚਮਚ ਪਾਤਾ ਆਪਾਂ ਇਹਦੇ ਵਿੱਚ ਹਿੰਗ ਦਾ, ਇਹ ਜ਼ਰੂਰ ਪਾਇਓ, ਇਹਦੇ ਨਾਲ ਅਚਾਰ ਬੜਾ ਹੀ ਵਧੀਆ ਬਣਦਾ। ਮਸਾਲਿਆਂ ਨੂੰ ਦਰਦਰਾ ਜਿਹਾ ਪੀਸ ਲਿਆ ਤੇ ਫਿਰ ਦੇਖੋ ਆਪਣੇ ਤੁੱਕੇ ਚੰਗੀ ਤਰ੍ਹਾਂ ਸੁੱਕ ਗਏ ਤੇ ਬਹੁਤ ਜ਼ਿਆਦਾ ਇਹ ਸੌਫਟ ਵੀ ਹੋ ਗਏ ਤੇ ਗਿਰੀਆਂ ਦੇਖੋ ਇਹਦੇ ਵਿੱਚ ਬਿਲਕੁਲ ਛੋਟੀਆਂ ਛੋਟੀਆਂ ਜਿਹੀਆਂ ਆਰਾਮ ਨਾਲ ਟੁੱਟ ਰਿਹਾ। ਫਿਰ ਇਹਦੇ ਵਿੱਚ ਪਾਈ ਆਪਾਂ ਅੱਧਾ ਚਮਚ ਭਰ ਕੇ ਰੰਗ ਵਾਲੀ ਮਿਰਚ, ਅੱਧਾ ਪੌਣਾ ਚਮਚ ਪਾ ਦਿਓ, ਤੁਹਾਡਾ ਦਿਲ ਕਰੇ ਪਾਇਓ, ਨਹੀਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਹਦੇ ਨਾਲ ਕਲਰ ਬੜਾ ਹੀ ਵਧੀਆ ਆਉਂਦਾ। ਛੱਡਣ ਲਈ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਆਪਾਂ ਇਹਦੇ ਵਿੱਚ ਤਿੱਖੀ ਮਿਰਚ ਵੀ ਪਾਈ ਹੈ। ਫਿਰ ਆਪਾਂ ਇਹਦੇ ਵਿੱਚ ਪਾਏ 2 ਚਮਚ ਨਮਕ ਦੇ, 1 ਚਮਚ ਪਾਇਆ ਆਪਾਂ ਅਦਰਕ ਪਾਊਡਰ ਦਾ। ਤੁਸੀਂ ਚਾਹੋ ਤਾਂ ਕਈ ਵਾਰ ਸੁੰਡ ਵਗੈਰਾ ਆਪਾਂ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ, ਉਹਨੂੰ ਗ੍ਰਾਈਂਡ ਕਰਕੇ ਪਾ ਸਕਦੇ ਹੋ, ਪਰ ਆਪਾਂ ਅਦਰਕ ਪਾਊਡਰ ਪਿਆ ਸੀ, ਆਪਾਂ ਉਹ ਹੀ ਪਾਤਾ। ਉਸ ਤੋਂ ਬਾਅਦ ਸਾਰੇ ਮਸਾਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਿਆ। ਇਹਨਾਂ ਚੀਜ਼ਾਂ ਨੂੰ ਅਚਾਰ ਵਿੱਚ ਮਿਕਸ ਕਰਦੇ ਜਾਵਾਂਗੇ। ਫਿਰ ਆਪਾਂ ਕਲੌਂਜੀ ਪਾਤੀ। ਹੁਣ ਆ ਜਿਹੜਾ ਟਾਈਮ ਹੈਗਾ ਜੀ ਇਹਦਾ ਲਾਸਟ ਵਾਲਾ, ਉਹ ਹੈਗਾ ਸਿਰਕੇ ਦਾ। ਸਿਰਕਾ ਇਹਦੇ ਵਿੱਚ ਜ਼ਿਆਦਾ ਪਾਇਓ ਤਾਂ ਹੀ ਅਚਾਰ ਹੈ ਜਿਹੜਾ ਲੰਬੀ ਦੇਰ ਤੱਕ ਚੱਲੂਗਾ ਤੇ ਇਹਦੇ ਨਾਲ ਹੀ ਅਚਾਰ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈਗਾ। ਆਪਣੇ ਕੋਲ ਬਿਲਕੁਲ ਛੋਟੇ ਜਿਹੇ ਸਾਈਜ਼ ਦੀ ਇੱਕ ਕੌਲੀ ਹੈ, ਇਹ ਆਪਾਂ 1.75 ਦੇ ਲਗਭਗ ਪਾਵਾਂਗੇ। ਤੁਸੀਂ ਜੇ 1 ਕਿਲੋ ਅਚਾਰ ਬਣਾਉਣੇ ਹੋ, ਜਿਹੜੀ ਆਪਣੀ ਆਮ ਸਬਜ਼ੀ ਖਾਣ ਵਾਲੀ ਕੌਲੀ ਹੁੰਦੀ ਹੈ ਜਿਹੜੀ ਘਰਾਂ ਵਿੱਚ ਵਰਤਦੇ ਆ, ਉਹ ਅੱਧੀ ਕੌਲੀ ਦੇ ਲਗਭਗ ਤੁਸੀਂ ਸਿਰਕੇ ਦੀ ਪਾਇਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ। ਹੁਣ ਮੈਨੂੰ ਥੋੜ੍ਹਾ ਜਿਹਾ ਸਿਰਕਾ ਘੱਟ ਲੱਗਿਆ ਸੀ, ਇਸ ਲਈ ਆਪਾਂ ਹੋਰ ਪਾਤਾ, ਜਾਣੀ ਕਿ ਮੈਂ ਪਹਿਲੇ ਹੀ ਦੱਸਿਆ ਸੀ ਆਪਾਂ 1.75 ਕੌਲੀਆਂ ਇਹਦੇ ਵਿੱਚ ਪਾਈਆਂ ਹੈਗੀਆਂ। ਹੁਣ ਲਾਸਟ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। 1 ਕਿਲੋ ਜਿਹੜੇ ਤੁੱਕਿਆਂ ਦੇ ਅਚਾਰ ਵਿੱਚ 250 ਗ੍ਰਾਮ ਦੇ ਲਗਭਗ ਤੇਲ ਆਰਾਮ ਨਾਲ ਪਊਗਾ। ਤੇਲ ਜਿੰਨਾ ਹੀ ਜ਼ਿਆਦਾ ਪਾਓਗੇ, ਇਹਨਾਂ ਨੇ ਓਨੀ ਲੰਬੀ ਦੇਰ ਚੱਲਣਾ। ਬਾਕੀ ਤੇਲ ਨੂੰ ਤੁਸੀਂ ਬਾਅਦ ਵਿੱਚ ਵੀ ਮਿਕਸ ਕਰ ਸਕਦੇ ਹੋ, ਪਹਿਲਾਂ ਘੱਟ ਪਾਉਣਾ ਕੋਈ ਗੱਲ ਨਹੀਂ। ਆਪਾਂ ਇੱਕ ਛੋਟਾ ਗਲਾਸ ਭਰ ਕੇ ਅੱਧਾ ਕਿਲੋ ਅਚਾਰ ਦੇ ਵਿੱਚ ਤੇਲ ਦਾ ਮਿਕਸ ਕਰਤਾ। ਆਪਾਂ ਤੇਲ ਨੂੰ ਗਰਮ ਬਿਲਕੁਲ ਨਹੀਂ ਕੀਤਾ, ਉਸੇ ਤਰ੍ਹਾਂ ਹੀ ਪਾਇਆ ਸਿੰਪਲ। ਜਿਨ੍ਹਾਂ ਨੂੰ ਤੇਲ ਦੀ ਸਮੈਲ ਤੋਂ ਪ੍ਰੋਬਲਮ ਹੋਵੇ, ਤੁਸੀਂ ਗਰਮ ਕਰਕੇ ਤੇਲ ਠੰਡਾ ਕਰ ਲਿਓ, ਫਿਰ ਵਿੱਚ ਪਾਇਓ। ਪਰ ਜੇ ਤੁਸੀਂ ਇਸੇ ਤਰੀਕੇ ਨਾਲ ਪਾਓਗੇ, ਆਪਾਂ ਅੰਬ ਦੇ ਅਚਾਰ ਵਿੱਚ ਤੇ ਤੁੱਕਿਆਂ ਦੇ ਅਚਾਰ ਵਿੱਚ ਇਸੇ ਤਰੀਕੇ ਨਾਲ ਹੀ ਤੇਲ ਪਾਉਂਦੇ ਰਹਿੰਦੇ ਆ ਤੇ ਅਚਾਰ ਆ ਜਿਹੜਾ ਬੜੀ ਲੰਬੀ ਦੇਰ ਤੱਕ ਕੱਢਦਾ ਤੇ ਬਹੁਤ ਹੀ ਮਜ਼ੇਦਾਰ ਜਿਹਾ ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। 3-4 ਦਿਨ ਤੁਸੀਂ ਲਗਾਤਾਰ ਇਹਨੂੰ ਧੁੱਪ ਲਗਾਇਓ, ਬਹੁਤ ਹੀ ਮਜ਼ੇਦਾਰ ਜਿਹਾ ਅਚਾਰ ਨਾਲ ਦੀ ਨਾਲ ਖਾਣ ਨੂੰ ਤਿਆਰ ਹੋ ਜਾਊਗਾ। ਜੇ ਇਹ ਤਰੀਕਾ ਵਧੀਆ ਲੱਗਿਆ, ਮੇਰੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਅਚਾਰ ਹੈ ਜਿਹੜਾ ਕਿਹੋ ਜਿਹਾ ਲੱਗਿਆ। ਤੇ ਜਿਹੜੇ ਅਣਜਾਣ ਹੈ, ਜਿਨ੍ਹਾਂ ਨੇ ਕਦੇ ਵੀ ਅਚਾਰ ਨਹੀਂ ਪਾਇਆ, ਮੈਨੂੰ ਲੱਗਦਾ ਮੈਂ ਇੰਨੀ ਡਿਟੇਲ ਵਿੱਚ ਦੱਸਿਆ ਕਿ ਹਰ ਕੋਈ ਅਚਾਰ ਬਣਾ ਸਕਦਾ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।